ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਟਾਈਮ ਹੈ ਜੀ ਇਹ ਦੁਪਹਿਰ ਦਾ ਤੇ ਦੁਪਹਿਰ ਤੋਂ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਹੈਗਾ ਘਰ ਘਰ ਦੇ ਜਿਹੜੇ ਹੈਗੇ ਕੁਛ ਕੰਮ ਕਾਰ ਤੇ ਅੱਜ ਇੱਕ ਤੁਹਾਨੂੰ ਰੈਸਪੀ ਦਵਾਂਗੇ ਆਪਾਂ। ਮਤਲਬ ਕਿ ਰੈਸਪੀ ਤਾਂ ਚਲੋ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ ਆਪਾਂ, ਹੈ ਨਾ, ਵੀ ਜਿਹੜੇ ਆਲੂ ਮਟਰ ਅੱਜ ਮੈਂ ਬਣਾ ਰਹੀ ਹਾਂ। ਆਲੂ ਮਟਰ ਦੀ ਸਬਜ਼ੀ ਜਿਹੜੀ ਹੈਗੀ ਮੈਂ ਕਿਸ ਤਰ੍ਹਾਂ ਬਣਾਉਣੀ ਹੈ ਨਾ, ਉਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਠੀਕ ਹੈ ਜੀ। ਤੇ ਬਸ ਇੱਥੇ ਮੈਂ ਮਸਾਲਾ ਵਗੈਰਾ ਜਾਂ ਪਿਆਜ਼ ਵਗੈਰਾ ਜਿਹੜਾ ਵੀ ਹੈਗਾ ਸੀ, ਸਾਰੇ ਮੈਂ ਅੰਦਰ ਬੈਠ ਕੇ ਕੱਟ ਲਏ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ, ਕਿਚਨ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਤੇ ਕੜਾਹੀ ਦੇ ਵਿੱਚ ਮੈਂ ਤੇਲ ਪਾ ਕੇ ਜਿਹੜਾ ਹੈਗਾ ਮੈਂ ਮਤਲਬ ਕਿ ਗਰਮ ਕਰਨ ਵਾਸਤੇ ਛੱਡ ਦਿੱਤਾ ਗਾ। ਤੇ ਅੰਦਰ ਬੈਠ ਕੇ ਨਾ ਮੈਂ ਸਾਰੀ ਤਿਆਰੀ ਕਰ ਲਈ ਸੀ, ਲਸਣ ਵਗੈਰਾ ਛਿੱਲਿਆ, ਠੀਕ ਹੈ ਜੀ, ਤੇ ਮਤਲਬ ਕਿ ਪਿਆਜ਼ ਵਗੈਰਾ ਕੱਟ ਲਏ ਸੀ, ਆਲੂ ਕੱਟ ਲਏ ਸੀਗੇ ਤੇ ਹਰੀਆਂ ਮਿਰਚਾਂ, ਹੈ ਨਾ, ਤੇ ਅਦਰਕ ਦਾ ਪੇਸਟ ਬਣਾ ਲਿਆ, ਸਾਰਾ ਕੁਛ ਇਹਦੇ ਵਿੱਚ ਕਰ ਲਿਆ ਸੀ। ਆਹ ਦੇਖੋ, ਮਸ਼ੀਨ ਦੇ ਵਿੱਚ ਮੈਂਨੇ ਕਰ ਲਿਆ ਸੀਗਾ। ਤੇ ਬਸ ਹੁਣ ਮੈਂ ਫਟਾਫਟ ਲਗਾਉਂਗੀ ਤੜਕਾ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ ਜੀ ਆਪਾਂ। ਤੇ ਹੈ ਨਾ, ਪਲੀਜ਼ ਇੱਕ ਅੱਧਾ ਦਿਨ ਜਿਹੜਾ ਹੈਗਾ ਮੇਰਾ ਬਲੌਗ ਲੇਟ ਹੋ ਜਾਂਦਾ, ਉਹਦੇ ਲਈ ਸੌਰੀ, ਕਿਉਂਕਿ ਤੁਹਾਨੂੰ ਪਤਾ ਹੀ ਜੀ ਮੈਂ ਬਿਮਾਰ ਰਹਿੰਦੀ ਹਾਂ, ਉਹਦੇ ਕਰਕੇ ਹੈ ਨਾ ਵੀ ਥੋੜ੍ਹਾ ਜਿਹਾ ਉਹ ਹੋ ਜਾਂਦਾ ਗਾ। ਤੇ ਵੈਸੇ ਜਿਵੇਂ ਪਹਿਲਾਂ ਜ਼ਿਆਦਾ ਬਿਮਾਰ ਹੋ ਗਈ ਸੀ, ਉਹਦੇ ਨਾਲੋਂ ਹੁਣ ਮੈਂ ਠੀਕ ਆਂਗੀ, ਮਤਲਬ ਘਰ ਦੇ ਕੰਮ ਕਾਰ ਕਰ ਰਹੀ ਹਾਂ। ਤੇ ਪਹਿਲਾਂ ਤਾਂ ਬਿਲਕੁਲ ਹੀ ਮਤਲਬ ਮੈਂ ਮੰਜੇ 'ਤੇ ਪੈ ਗਈ ਸੀਗੀ, ਮਤਲਬ ਕਿ ਕੰਮ ਕਾਰ ਮਤਲਬ ਮੈਥੋਂ ਹੁੰਦੇ ਨਹੀਂ ਸੀਗੇ, ਹੈ ਨਾ, ਵੀ ਇੰਨੀ ਜ਼ਿਆਦਾ ਮੇਰੇ 'ਚ ਵੀਕਨੈਸ ਆ ਗਈ ਸੀ, ਇਨਫੈਕਸ਼ਨ ਹੋ ਗਈ ਸੀਗੀ। ਲਓ ਜੀ, ਆਪਾਂ ਮਟਰ ਕੱਢ ਲਏ ਆ, ਠੀਕ ਹੈ ਜੀ। ਮਟਰ ਆਪਾਂ ਬਣਾਵਾਂਗੇ ਇਹ ਵਾਲੇ, ਤੇ ਜਿਹੜੇ ਪੈਕਟ ਦੇ ਵਿੱਚ ਆਉਂਦੇ ਨੇ, ਸਰਦਾਰ ਜੀ ਲੈ ਕੇ ਆਏ ਸੀਗੇ। ਹਾਂਜੀ, ਸਭ ਤੋਂ ਪਹਿਲਾਂ ਇਹਨੂੰ ਮਤਲਬ ਕਿ ਨਾ ਆਪਾਂ ਜਿਹੜਾ ਪੈਕਟ ਮੈਂ ਫਰਿੱਜ 'ਚੋਂ ਕੱਢ ਕੇ ਲੈ ਕੇ ਆਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਉੱਪਰ ਫਰਿੱਜ ਦੇ ਵਿੱਚ ਲਾਉਣਾ ਪੈਂਦਾ ਗਾ। ਤੇ ਹੈ ਨਾ, ਪਾਣੀ ਲਵਾਂਗੇ ਆਪਾਂ, ਪਾਣੀ ਦੇ ਵਿੱਚ ਪਹਿਲਾਂ ਜਿਹੜੇ ਹੈਗੇ ਇਹ ਮਤਲਬ ਕਿ ਮਟਰ ਨੇ, ਉਹਨਾਂ ਨੂੰ ਆਪਾਂ ਕੱਢ ਲਾਂਗੇ ਪਾਣੀ ਦੇ ਵਿੱਚ, ਕਿਉਂਕਿ ਇਹਨਾਂ ਵਿੱਚ ਬਰਫ਼ ਜੰਮੀ ਪਈ ਹੁੰਦੀ ਹੈ, ਹੈ ਨਾ। ਤੇ ਬਾਕੀ ਆਪਾਂ ਇਹਨਾਂ ਨੂੰ ਦੇਖਾਂਗੇ ਵੀ ਸਾਫ਼ ਸੁਥਰੇ ਕਰਾਂਗੇ ਦੇਖ ਕੇ। ਤੇ ਲਓ ਜੀ, ਇਹਦੇ ਵਿੱਚ ਮੈਂ ਕੱਢਤੇ ਆ ਤੇ ਕੱਢਣ ਤੋਂ ਬਾਅਦ ਇਹਨੂੰ ਮੈਂ ਕਰੂੰਗੀ ਜੀ ਸਾਫ਼ ਚੰਗੀ ਤਰ੍ਹਾਂ, ਇਹਨੂੰ ਦੇਖੂੰਗੀ ਵੀ ਇਹਦੇ ਵਿੱਚ ਕੁਛ ਹੈ ਤਾਂ ਨਹੀਂ ਹੈਗਾ, ਹੈ ਨਾ। ਵੈਸੇ ਤਾਂ ਤਕਰੀਬਨ ਸਾਫ਼ ਹੀ ਹੁੰਦੇ ਨੇ ਜੀ, ਪਰ ਫਿਰ ਵੀ ਆਪਾਂ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਦੇਖ ਲੈਣਾ ਚਾਹੀਦਾ ਗਾ।
ਲਓ ਜੀ, ਆਪਾਂ ਮਤਲਬ ਕਿ ਜਿਹੜੇ ਹੈਗੇ ਹੈਗੇ ਮਟਰ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਿਆ। ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਸੀ ਤੇ ਇਹਦੇ ਵਿੱਚ ਪਾ ਦਿੱਤਾ ਜੀਰਾ, ਤੇ ਨਾਲ ਹੀ ਜਿਹੜੇ ਹੈਗੇ ਆ ਜੀਰਾ ਪਾਉਣ ਦੇ ਨਾਲ ਨਾਲ ਹੀ ਜਿਹੜੇ ਹੈਗੇ ਆਪਾਂ ਪਿਆਜ਼ ਪਾ ਦੇਵਾਂਗੇ। ਤੇ ਬਸ ਪਿਆਜ਼ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ ਇਹਨਾਂ ਨੂੰ। ਲਓ ਜੀ, ਜਿਹੜੀ ਹੈ ਨਾ ਮਤਲਬ ਕਿ ਅੱਜ ਮੈਂ ਇਹ ਵਾਲੀ ਤੁਹਾਡੇ ਨਾਲ ਮਤਲਬ ਕਿ ਰੈਸਪੀ ਸ਼ੇਅਰ ਕਰ ਰਹੀ ਹਾਂ, ਜਿਹੜੇ ਆਲੂ ਮਟਰਾਂ ਦੀ ਸਬਜ਼ੀ ਜਿਹੜੀ ਮੈਂ ਕਿਸ ਤਰ੍ਹਾਂ ਬਣਾਉਣੀ ਆ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਮਤਲਬ ਕਿ ਨਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਤਲਬ ਲਾਈਟ ਬਰਾਊਨ ਹੋਣ ਤੱਕ ਭੁੰਨਣਾ, ਪਰ ਜਿਹੜੇ ਮਤਲਬ ਜੇ ਇਹ ਜਲਦੀ ਮਤਲਬ ਫਰਾਈ ਹੋ ਜਾਣ, ਇਹਦੇ ਵਿੱਚ ਆਪਾਂ ਨਾ ਅੱਧਾ ਕੁ ਚਮਚਾ ਜਿਹੜਾ ਹੈਗਾ ਨਮਕ ਦਾ ਐਡ ਕਰਾਂਗੇ। ਤੇ ਉਹਦੇ ਨਾਲ ਪਤਾ ਕੀ ਹੁੰਦਾ, ਉਹਦੇ ਨਾਲ ਜਲਦੀ ਜਿਹੜੇ ਹੈਗੇ ਇਹ ਫਰਾਈ ਹੋ ਜਾਂਦੇ ਹੈਗੇ। ਤੇ ਇੱਥੇ ਮੈਂ ਜਿਹੜਾ ਇੱਕ ਚਮਚੇ ਦਾ ਜਿਹੜਾ ਚੌਥਾ ਹਿੱਸਾ ਜਿਹੜਾ ਹੈਗਾ ਆਪਾਂ ਨਮਕ ਦਾ ਇਹਦੇ ਵਿੱਚ ਐਡ ਕਰ ਦਿੱਤਾ ਗਾ। ਤੇ ਜਿਹੜਾ 2-3 ਮਿੰਟਾਂ ਦੇ ਵਿੱਚ ਹੀ ਜਿਹੜਾ ਹੈਗਾ ਆਪਣੇ ਪਿਆਜ਼ ਜਿਹੜੇ ਹੈਗੇ ਆ ਲਾਈਟ ਬਰਾਊਨ ਜਿਹੜੇ ਭੁੰਨੇ ਜਾਣਗੇ। ਠੀਕ ਹੈ ਜੀ, ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਕਰ ਲਿਆ ਕਰੋ, ਜਦੋਂ ਵੀ ਕੋਈ ਵੀ ਸਬਜ਼ੀ ਵਗੈਰਾ ਬਣਾਉਣੀ ਨਾ ਤੁਸੀਂ, ਤੜਕਾ ਵਗੈਰਾ ਲਾਉਂਦੇ ਆ, ਉਦੋਂ ਤੁਸੀਂ ਇਹਦੇ ਵਿੱਚ ਨਮਕ ਪਾ ਲਿਆ ਕਰੋ ਥੋੜ੍ਹਾ ਜਿਹਾ। ਦੇਖੋ, ਮਤਲਬ 2-3 ਮਿੰਟਾਂ ਦੇ ਵਿੱਚ ਹੀ ਜਿਹੜੇ ਹੈਗੇ ਆਪਣੇ ਨਾ ਪਿਆਜ਼ ਜਿਹੜੇ ਹੈਗੇ ਆ ਲਾਈਟ ਬਰਾਊਨ ਹੋ ਗਏ ਸੀਗੇ। ਤੇ ਬਸ ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਹੋਇਆ ਹੈ ਨਾ, ਅਦਰਕ, ਲਸਣ ਹੈ ਨਾ, ਹਰੀਆਂ ਮਿਰਚਾਂ ਤੇ ਟਮਾਟਰ ਦਾ ਹੈ ਨਾ ਜਿਹੜਾ ਪੇਸਟ ਤਿਆਰ ਕੀਤਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ ਤੇ ਮਤਲਬ ਕਿ ਉਦੋਂ ਤੱਕ ਭੁੰਨਾਂਗੇ ਜਦੋਂ ਤੇਲ ਅਲੱਗ ਨਾ ਹੋ ਜਾਵੇ ਤੇ ਮਸਾਲਾ ਆਪਣਾ ਅਲੱਗ ਨਾ ਹੋ ਜਾਵੇ। ਆ ਦੇਖੋ, ਤੇ ਬਸ ਤਕਰੀਬਨ ਆਪਣਾ ਰੈਡੀ ਹੈ। 1-2 ਮਿੰਟ ਹੋਰ ਜਿਹੜਾ ਇਹਨੂੰ ਮੈਂ ਭੁੰਨੂੰਗੀ ਅਤੇ ਮੈਂ ਤੁਹਾਨੂੰ ਦਿਖਾਊਂਗੀ ਵੀ ਜਿਹੜਾ ਤੇਲ ਆ ਉਹ ਅਲੱਗ ਹੋ ਗਿਆ ਤੇ ਮਸਾਲਾ ਆਪਣਾ ਅਲੱਗ ਹੋ ਗਿਆ। ਬਸ ਇੱਥੇ ਆਪਾਂ ਨੂੰ ਇਸ ਸਟੇਜ 'ਤੇ ਆਪਾਂ ਨੂੰ ਪਤਾ ਲੱਗ ਜਾਂਦਾ ਗਾ ਵੀ ਆਪਣੀ ਜਿਹੜਾ ਮਸਾਲਾ ਗਾ ਬਿਲਕੁਲ ਰੈਡੀ ਆ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੀ ਨਮਕ ਮਿਰਚ ਐਡ, ਨਮਕ, ਮਿਰਚ, ਹਲਦੀ ਐਡ ਕਰਾਂਗੇ। ਤੇ ਨਮਕ ਆਪਾਂ ਪਹਿਲਾਂ ਪਾ ਲਿਆ ਸੀ ਥੋੜ੍ਹਾ ਜਿਹਾ, ਉਹ ਤੁਸੀਂ ਦੇਖ ਕੇ ਪਾ ਲਿਆ ਕਰੋ ਜੇ ਤੁਸੀਂ ਪਹਿਲਾਂ ਐਡ ਕਰਦੇ ਹੋ ਸਬਜ਼ੀ ਦੇ ਵਿੱਚ। ਤੇ ਇਹ ਹਲਦੀ ਕਾਫੀ ਜ਼ਿਆਦਾ ਤੇਜ਼ ਹੈਗੀ ਤੇ ਬਿਲਕੁਲ ਥੋੜ੍ਹੀ ਜਿਹੀ ਹਲਦੀ ਪੈਂਦੀ ਹੈ, ਕਾਫੀ ਵਧੀਆ ਕਲਰ ਆ ਜਾਂਦਾ। ਨਮਕ, ਮਿਰਚ, ਹਲਦੀ ਤਿੰਨੇ ਚੀਜ਼ਾਂ ਐਡ ਕਰ ਦਿੱਤੀਆਂ ਤੇ ਇਹਨੂੰ ਆਪਾਂ ਕਰ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ ਮਿਕਸ। ਤੇ ਜਿਹੜਾ ਮਤਲਬ ਕਿ ਇਹਦੇ ਵਿੱਚ ਪਾ ਦੇਵਾਂਗੇ ਜੀ ਆਲੂ ਤੇ ਨਾਲ ਹੀ ਪਾਵਾਂਗੇ ਜੀ ਆਪਾਂ ਮਟਰ। ਠੀਕ ਹੈ ਜੀ, ਤੇ ਮੈਂ ਪਾਣੀ ਐਡ ਨਹੀਂ ਕਰਦੀ ਹੁੰਦੀ ਜਦੋਂ ਮਤਲਬ ਜਿਵੇਂ ਮਸਾਲਾ ਨਾ ਆਪਣਾ ਭੁੱਜ ਗਿਆ। ਕਈ ਮਤਲਬ ਹੈਗਾ ਜਿਹੜੇ ਵੀ ਨਮਕ ਮਿਰਚ ਜਦੋਂ ਪਾ ਦਿੰਦੇ ਆ, ਨਾਲ ਦੀ ਨਾਲ ਪਾਣੀ ਪਾ ਦਿੰਦੇ ਆ। ਫਰੈਂਡਸ, ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਸਬਜ਼ੀ ਦਾ ਟੇਸਟ ਆ ਜਿਹੜਾ ਇਸ ਤਰ੍ਹਾਂ ਨਹੀਂ ਆਉਂਦਾ ਹੈਗਾ ਵਧੀਆ। ਤੇ ਤੁਸੀਂ ਨਾ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਜਿਵੇਂ ਤੁਹਾਨੂੰ ਮੈਂ ਸਬਜ਼ੀ ਬਣਾਉਣੀ ਦੱਸੀ ਹੈ ਨਾ, ਬਿਲਕੁਲ ਇਸ ਤਰ੍ਹਾਂ ਟਰਾਈ ਕਰਿਓ ਤੁਸੀਂ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ। ਆ ਦੇਖੋ, ਮਤਲਬ ਨਮਕ ਪਾਣੀ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ ਮੈਂਨੇ। ਨਮਕ ਮਤਲਬ ਕਿ ਜਿਹੜੇ ਆਪਣੇ ਆਲੂ ਤੇ ਨਾ ਮਟਰ ਪਾਏ ਨੇਗੇ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰ ਲਿਆ ਗਾ। ਠੀਕ ਆ ਜੀ, ਤੇ ਨਾਲ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਜ਼ਿਆਦਾ ਨਹੀਂ ਕਰਾਂਗੇ, ਮਤਲਬ ਕਿ ਅੱਧਾ ਕੁ ਗਲਾਸ ਜਿਹੜਾ ਹੈਗਾ ਪਾਣੀ ਐਡ ਕਰਾਂਗੇ ਇਹਦੇ ਵਿੱਚ, ਆਪਾਂ ਸਾਰਾ ਪਾਣੀ ਨਹੀਂ ਐਡ ਕਰਾਂਗੇ। ਅਤੇ ਕਿਉਂਕਿ ਮੈਂ ਕਾਫੀ ਦੇਖਿਆ ਵੀ ਆ ਨਾ, ਮਤਲਬ ਸਬਜ਼ੀ ਨਾ ਇਸ ਤਰ੍ਹਾਂ ਹੀ ਬਣਾਉਂਦੇ ਨੇ ਵੀ ਇੱਕਦਮ ਸਾਰਾ ਪਾਣੀ ਪਾ ਦਿੰਦੇ ਜਿੰਨਾ ਆਪਾਂ ਨੂੰ ਸਬਜ਼ੀ ਦੇ ਵਿੱਚ ਲੋੜ ਹੁੰਦੀ ਆ। ਸਾਰਾ ਪਾਣੀ ਨਹੀਂ ਪਾਉਣਾ ਤੁਸੀਂ ਇੱਥੇ ਨਾ, ਮਤਲਬ ਅੱਧਾ ਕੁ ਗਲਾਸ ਪਾਣੀ ਦਾ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ 5 ਕੁ ਮਿੰਟ ਰਿੱਝਣ ਦੇਣਾ ਗਾ ਸਬਜ਼ੀ ਨੂੰ, ਠੀਕ ਆ ਜੀ। ਸਾਈਡ 'ਤੇ ਮੈਂ ਚੌਲ ਵੀ ਚੜ੍ਹਾ ਦਿੱਤੇ ਸੀਗੇ ਅਤੇ ਆਪਣੇ ਮੈਂ ਕਿਹਾ ਚਲੋ ਨਾ ਮੈਂ ਚੌਲ ਹੀ ਖਾਊਂਗੀ, ਇੱਕ ਦੋ ਦਿਨਾਂ ਦੀ ਮੈਂ ਰੋਟੀ ਖਾਣ ਲੱਗ ਗਈ ਸੀ, ਪੇਟ ਹਲੇ ਵੀ ਮੇਰਾ ਚੰਗੀ ਤਰ੍ਹਾਂ ਠੀਕ ਨਹੀਂ ਹੈਗਾ। ਇੱਧਰ ਆਪਣੇ ਬਰਤਨ ਸਾਫ਼ ਕਰਨ ਵਾਲੇ ਨੇ, ਠੀਕ ਆ ਜੀ। ਆਪਾਂ ਸਾਰੀ ਕਲੀਨਿੰਗ ਵਗੈਰਾ ਕਰਾਂਗੇ, ਠੀਕ ਆ ਜੀ। ਲਓ ਜੀ, ਕਲੀਨਿੰਗ ਵਗੈਰਾ ਕਰ ਦਿੱਤੀ ਹੈ, ਭਾਂਡੇ ਜਿਹੜੇ ਹੈਗੇ ਸੀ ਉਹ ਵੀ ਸਾਫ਼ ਕਰ ਦਿੱਤੇ ਨੇ। ਇੱਧਰ ਦੇਖੋ ਆਪਣਾ ਪਾਣੀ ਜਿਹੜਾ ਹੈਗਾ ਮਤਲਬ ਕਿ ਉਹ ਵੀ ਚੰਗੀ ਤਰ੍ਹਾਂ ਦੇ ਨਾਲ ਮੱਚ ਗਿਆ, ਥੋੜ੍ਹਾ ਜਿਹਾ ਪਾਣੀ ਰਿਹਾ ਗਾ ਆਪਣਾ। ਅਤੇ ਇਸ ਸਟੇਜ 'ਤੇ ਆਪਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਜੀ ਮਿਕਸ, ਠੀਕ ਆ। ਆਹ ਦੇਖੋ ਇਸ ਤਰ੍ਹਾਂ ਇਹਦੇ ਨਾਲ ਪਤਾ ਕੀ ਹੁੰਦਾ, ਨਮਕ ਮਿਰਚ, ਇੱਕ ਤਾਂ ਸਬਜ਼ੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਹੁੰਦਾ, ਦੂਸਰਾ ਨਮਕ ਮਿਰਚ ਨਾ ਮਤਲਬ ਕਿ ਜਿਹੜੀ ਕੋਈ ਵੀ ਸਬਜ਼ੀ ਹੋਵੇ ਆਪਣੀ ਉਹਦੇ ਵਿੱਚ ਐਡ ਹੋ ਜਾਂਦਾ ਗਾ, ਮਿਕਸ ਹੋ ਜਾਂਦਾ। ਜਿਵੇਂ ਆਲੂ ਹੁੰਦੇ ਨੇ ਫਿੱਕੇ ਜਿਹੇ ਹੁੰਦੇ ਨੇ, ਮਟਰਾਂ ਦੇ ਵਿੱਚ ਐਡ ਹੋ ਜਾਂਦਾ ਨਮਕ ਮਿਰਚ। ਅਤੇ ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਪਾਣੀ ਜਿੰਨਾ ਆਪਾਂ ਨੂੰ ਲੋੜ ਆ ਉਨਾ ਕੁ, ਜਿੰਨੀ ਕੁ ਆਪਾਂ ਤਰੀ ਗਾੜ੍ਹੀ ਰੱਖਣਾ ਚਾਹੁੰਦੇ ਹਾਂ ਨਾ, ਉਸ ਦੇ ਅਕੋਰਡਿੰਗ ਆਪਾਂ ਪਾਣੀ ਇਹਦੇ ਵਿੱਚ ਪਾ ਲਾਂਗੇ। ਅਤੇ ਇੱਥੇ ਮੈਂ ਪਾਣੀ ਜਿਹੜਾ ਹੈਗਾ ਮਤਲਬ ਜਿੰਨਾ ਕੁ ਮੈਨੂੰ ਲੋੜ ਸੀ ਮੈਂ ਉਨਾ ਕੁ ਪਾਣੀ ਪਾ ਦਿੱਤਾ। ਅਤੇ ਹੁਣ ਇਹਨੂੰ ਆਪਾਂ ਢੱਕ ਦਾਂਗੇ ਸਬਜ਼ੀ ਨੂੰ, ਢੱਕ ਕੇ ਜਿਹੜੇ ਹੈਗੇ ਆਪਾਂ ਇਹਨੂੰ ਰਿੱਝਣ ਦੇਵਾਂਗੇ ਸਬਜ਼ੀ ਨੂੰ, ਠੀਕ ਆ ਜੀ। ਦੂਸਰੀ ਸਾਈਡ ਆਪਣੇ ਚਾਵਲ ਵੀ ਜਿਹੜੇ ਬਣ ਗਏ ਸੀਗੇ ਅਤੇ ਚਾਵਲ ਬਣਨ ਤੋਂ ਬਾਅਦ ਜਿਹੜੇ ਆਪਾਂ ਇਹਨੂੰ ਕਰਾਂਗੇ ਜੀ, ਮਤਲਬ ਕਿ ਇਹਨੂੰ ਆਪਾਂ ਨਿਚੋੜ ਲਾਂਗੇ। ਚਾਵਲ ਜਿਹੜੇ ਹੈਗੇ ਆਪਾਂ ਤੜਕਾ ਲਾ ਕੇ ਨਹੀਂ ਬਣਾਏ, ਚਾਵਲ ਜਿਹੜੇ ਹੈਗੇ ਉਬਾਲ ਕੇ ਬਣਾਏ ਨੇ। ਇਹਦੇ ਵਿੱਚ ਮੈਂ ਇੱਕ ਚਮਚਾ ਤੇਲ ਦਾ ਪਾਇਆ ਸੀ ਜੀ ਚੌਲਾਂ ਦੇ ਵਿੱਚ, ਠੀਕ ਆ। ਪਾਣੀ ਐਡ ਕਰਨ ਤੋਂ ਬਾਅਦ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸੀ। ਚੰਗੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਜਿਹੜਾ ਪਾਣੀ ਆ ਉਹਦੇ ਵਿੱਚੋਂ ਕੱਢ ਦੇਵਾਂਗੇ ਅਤੇ ਪਾਣੀ ਕੱਢਣ ਤੋਂ ਬਾਅਦ ਇਹਨੂੰ ਆਪਾਂ ਨਾ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ, ਇਹਨੂੰ ਆਪਾਂ ਢੱਕਣਾ ਜਿਹੜਾ ਆਪਾਂ ਖੋਲ੍ਹਾਂਗੇ ਨਹੀਂ। ਫਿਰ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਨਾ ਚਾਵਲ ਨੇ ਜਿਹੜੇ ਖਿਲੇ ਖਿਲੇ ਬਣ ਜਾਂਦੇ ਆ, ਠੀਕ ਆ। ਇੱਕਦਮ ਜਦੋਂ ਆਪਾਂ ਪਾਣੀ ਨਿਚੋੜਾਂਗੇ ਉਦੋਂ ਆਪਾਂ ਨਹੀਂ ਖੋਲ੍ਹਾਂਗੇ ਢੱਕਣ ਨੂੰ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਹੋ ਗਈ। ਦੇਖੋ ਤੁਸੀਂ ਕਿੰਨਾ ਪਿਆਰਾ ਕਲਰ ਆਇਆ। ਕੋਈ ਮਤਲਬ ਇਹਦੇ ਵਿੱਚ ਮੈਂ ਕੋਈ ਮਤਲਬ ਕਸ਼ਮੀਰੀ ਮਿਰਚ ਐਡ ਨਹੀਂ ਕੀਤੀ ਕਲਰ ਦੇ ਲਈ ਅਤੇ ਬਿਲਕੁਲ ਪਰਫੈਕਟ ਸਬਜ਼ੀ ਬਣੀ ਹੈ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀਗੀ। ਅਤੇ ਸਾਰਿਆਂ ਨੇ ਬਾਕੀ ਰੋਟੀ ਖਾ ਲਈ ਸੀ, ਮਤਲਬ ਕਿ ਮੰਮੀ ਪਾਪਾ ਜੀ ਨੂੰ ਆਪਾਂ ਰੋਟੀ ਦੇ ਦਿੱਤੀ ਸੀਗੀ। ਅਤੇ ਮੰਮੀ ਪਾਪਾ ਜੀ ਨਾ ਕਈ ਵਾਰੀ ਪਾਪਾ ਜੀ ਤਾਂ ਬਿਲਕੁਲ ਚਾਵਲ ਨਹੀਂ ਖਾਂਦੇ, ਮੰਮੀ ਹਲੇ ਖਾ ਲੈਂਦੇ ਨੇਗੇ। ਅਤੇ ਬਸ ਮੈਂ ਹੁਣ ਮਤਲਬ ਕਿ ਨੂਰ ਕਹਿੰਦੀ ਚਲੋ ਆਪਾਂ ਰੋਟੀ ਖਾ ਲੈਂਦੇ ਹੈਗੇ ਅਤੇ ਤਰਨ ਨੂੰ ਵੀ ਭੁੱਖ ਲੱਗੀ ਹੋਈ ਸੀਗੀ, ਠੀਕ ਹੈ ਜੀ। ਅਤੇ ਮੈਂ ਸੋਚਿਆ ਚਲੋ ਆਪਾਂ ਹੁਣ ਮਤਲਬ ਚਾਵਲ ਪਾ ਕੇ ਲੈ ਜਾਂਦੇ ਹੈਗੇ ਅਤੇ ਚਾਵਲ ਪਾਵਾਂਗੇ, ਨਾਲ ਹੀ ਸਬਜ਼ੀ ਪਾਵਾਂਗੇ ਜੀ, ਠੀਕ ਆ। ਅਤੇ ਨਾਲ ਲਵਾਂਗੇ ਜੀ ਆਪਾਂ ਅੰਬ ਦਾ ਅਚਾਰ, ਠੀਕ ਆ ਜੀ। ਅਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀ ਅਤੇ ਚਾਵਲ ਵੀ ਬਹੁਤ ਜ਼ਿਆਦਾ ਮਤਲਬ ਕਿ ਟੇਸਟੀ ਬਣੇ ਸੀਗੇ। ਅਤੇ ਚਾਵਲ ਦੇਖੋ ਤੁਸੀਂ ਬਿਲਕੁਲ ਖਿਲੇ ਖਿਲੇ ਚਾਵਲ ਬਣੇ ਆ। ਅਤੇ ਜਦੋਂ ਆਪਾਂ ਇਹਦੇ ਵਿੱਚ ਤੇਲ ਪਾ ਦਿੰਦੇ ਹਾਂ ਨਾ, ਮਤਲਬ ਕਿ ਉਹਦਾ ਮਤਲਬ ਅਲੱਗ ਹੀ ਟੈਕਸਚਰ ਬਣ ਜਾਂਦਾ ਇੱਕ, ਮਤਲਬ ਚਾਵਲ ਬਿਲਕੁਲ ਖਿਲੇ ਖਿਲੇ ਹੋ ਜਾਂਦੇ ਆ। ਤੁਸੀਂ ਉਹ ਵੀ ਪਾ ਸਕਦੇ ਹੋ, ਕੀ ਕਹਿੰਦੇ, ਨਿੰਬੂ ਵੀ ਪਾ ਸਕਦੇ ਹੋ, ਨਿੰਬੂ ਦੀਆਂ ਕੁਛ ਕੁ ਬੂੰਦਾਂ ਤੁਸੀਂ ਪਾ ਸਕਦੇ ਹੋ ਜਦੋਂ ਆਪਾਂ ਉਬਲਣ ਵਾਸਤੇ ਧਰਦੇ ਹਾਂ। ਬਿਲਕੁਲ ਕੱਲਾ ਕੱਲਾ ਚੌਲ ਬਣਿਆ ਸੀ ਫਰੈਂਡਸ, ਅਤੇ ਤਰਨ ਨੇ ਤਾਂ ਬਹੁਤ ਖੁਸ਼ ਹੋ ਕੇ ਖਾਧੇ।
ਲਓ ਜੀ, ਮੈਂ ਮਤਲਬ ਕਿ ਚਾਵਲ ਪਾ ਲਿਆ ਤੇ ਸਬਜ਼ੀ ਪਾਵਾਂਗੇ, ਨਾਲ ਹੀ ਰੱਖੂੰਗੀ ਜੀ ਮੈਂ ਅੰਬ ਦਾ ਅਚਾਰ। ਹਾਂਜੀ, ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਆਲੂ ਮਟਰ ਦੀ ਸਬਜ਼ੀ ਦੇ ਨਾਲ ਚਾਵਲ। ਤੇ ਬਸ ਮੈਂ ਅੰਦਰ ਲੈ ਕੇ ਜਾਨੀ ਹਾਂ ਜੀ ਤੇ ਖਾਂਦੇ ਹਾਂ ਆਪਾਂ ਵੀ ਚਾਵਲ। ਜੀ ਮਤਲਬ ਕਿ ਨਾ ਆਪਾਂ ਲੈ ਆਏ ਆ ਰੋਟੀ, ਠੀਕ ਆ ਜੀ। ਤੇ ਹੁਣ ਆਪਾਂ ਰੋਟੀ ਖਾਵਾਂਗੇ, ਰੋਟੀ ਨਹੀਂ ਮਤਲਬ ਚਾਵਲ ਖਾਵਾਂਗੇ ਆਪਾਂ, ਠੀਕ ਆ ਜੀ। ਤਰਨ ਵਾਸਤੇ, ਤਰਨ ਤੇ ਮੈਂ ਦੋਨੇ ਇਕੱਠੇ ਖਾਵਾਂਗੇ। ਨੂਰ ਵਾਸਤੇ ਪਾ ਕੇ ਲੈ ਕੇ ਆਈ ਹਾਂ ਮੈਂ, ਠੀਕ ਆ ਜੀ। ਤੇ ਬਸ ਅੱਜ ਆਪਾਂ ਤੁਹਾਨੂੰ ਵਲੌਗ ਦਿੱਤਾ ਵਾ ਜੀ। ਤੇ ਮਤਲਬ ਕਿ
ਗਾਇਸ, ਗਾਇਸ।
ਲੈ ਗਾਇਜ਼ ਗੂਇਜ਼ ਮੈਂ ਕੋਈ ਨਹੀਂ ਕਹਿੰਦੀ ਗਾਇਜ਼। ਤੇ ਮਤਲਬ ਕਿ ਨਾ ਆਪਾਂ ਹੁਣ ਖਾਂਦੇ ਹਾਂ ਜੀ ਚਾਵਲ, ਦੇਖਦੇ ਹਾਂ ਆਲੂ ਮਟਰ ਦੀ ਸਬਜ਼ੀ, ਆਲੂ ਮਟਰਾਂ ਦੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਆ, ਹਨਾ, ਆਪਾਂ ਦੇਖਦੇ ਹਾਂ।
ਗਾਇਸ, ਤੁਹਾਨੂੰ ਪਤਾ
ਤੇ ਨਾਲ
ਤੁਹਾਨੂੰ ਪਤਾ ਮੇਰੇ ਨਾਲ ਚੈਲੰਜ ਲੱਗਿਆ ਵੀ ਮੈंने ਵਾਈਟ ਵਾਈਟ ਚੀਜ਼ਾਂ ਖਾਣੀਆਂ ਨੇ, ਚੌਲ ਖਾਵਾਂਗਾ ਬੋਲ ਕੇ।
ਕੀ ਚੱਲ ਕੀ ਖਾਧਾ ਤੈਨੇ ਪਹਿਲਾਂ? ਨੂਰ ਦੇਖ ਲਓ ਕਿਵੇਂ ਕਰਦੀ ਹੈ। ਕੀ ਕਰ ਕੀ ਕੀ
ਵਾਈਟ ਵਾਈਟ ਚੀਜ਼ਾਂ ਖਾਣੀਆਂ।
ਪਹਿਲਾਂ ਕੀ ਖਾਧਾ ਵਾਈਟ ਤੈਨੇ?
ਕੁਛ ਨਹੀਂ ਖਾਧਾ।
ਸ਼ੁਰੂ ਕਰਦੇ ਆ। ਨਿੱਕੂ ਦੇ ਘਰੇ ਨਿੱਕੂ ਦੇ ਘਰੇ ਪਾਣੀ ਪੀਤਾ ਹਨਾ, ਤੇ ਚੀਜ਼ਾਂ ਖਾਧੀਆਂ ਵਾਈਟ।
ਚਲੋ ਜੀ, ਠੀਕ ਆ। ਚਲੋ ਠੀਕ ਆ ਜੀ ਫਿਰ, ਹਨਾ। ਜੇ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਿਆ, ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਤੇ ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ।
ਲਾਈਕ ਵੀ।
ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video. Bye bye.